Hello everyone, ਅੱਜ ਦੀ ਸਟੋਰੀ ਹੈ ਅਬਾਊਟ Forgiveness। ਇੱਕ ਮੁੰਡਾ ਸੀ ਗਗਨਦੀਪ। ਉਹ ਹਮੇਸ਼ਾ ਚੰਗੇ ਕੰਮ ਕਰਦਾ ਸੀ, ਹਰ ਇੱਕ ਨਾਲ ਚੰਗੀ ਤਰ੍ਹਾਂ ਗੱਲਬਾਤ ਕਰਦਾ ਸੀ, ਪਾਠ ਪੂਜਾ ਕਰਦਾ ਸੀ, ਸਾਰੇ ਰਿਲੀਜੀਅਸ ਕੰਮ ਕਰਦਾ ਸੀ, ਹਮੇਸ਼ਾ ਆਪਣੇ ਆਪ ਨੂੰ ਪੋਜ਼ੀਟਿਵ ਰੱਖਣ ਦੀ ਕੋਸ਼ਿਸ਼ ਕਰਦਾ ਸੀ। ਪਰ ਤੁਹਾਨੂੰ ਪਤਾ, ਉਹ ਇਹ ਸਭ ਕੰਮ ਕਰਦੇ ਸੋ ਕਰਦੇ ਵੀ ਕਿਤੇ ਨਾ ਕਿਤੇ ਕੁਝ ਭਾਰੀਪਨ ਮਹਿਸੂਸ ਕਰਦਾ ਸੀ। ਉਹਨੂੰ ਕਿਤੇ ਖਾਲੀਪਨ ਲੱਗਦਾ ਸੀ ਆਪਣੀ ਜ਼ਿੰਦਗੀ ਦੇ ਵਿੱਚ ਕਿ ਉਹ ਕੁਝ ਚੰਗਾ ਮਹਿਸੂਸ ਨਹੀਂ ਕਰ ਰਿਹਾ। ਉਹ ਇਸ ਕਰਕੇ ਸੀ, ਕਈ ਵਾਰ ਬਚਪਨ ਦੇ ਵਿੱਚ ਉਹਦੇ ਪੇਰੈਂਟਸ ਨੇ ਕੁਝ ਕਿਹਾ ਹੁੰਦਾ ਤਾਂ ਉਹ ਪੇਰੈਂਟਸ ਦੀਆਂ ਕਹੀਆਂ ਹੋਈਆਂ ਗੱਲਾਂ, ਬੁਰੀਆਂ ਚੀਜ਼ਾਂ ਜੋ ਕਿ ਉਹਨੂੰ ਲੱਗਦੀਆਂ ਸੀ, ਉਹਨਾਂ ਦਾ ਟੋਕਣਾ, ਉਹਨਾਂ ਦਾ ਡਾਂਟਣਾ, ਉਹਨਾਂ ਦਾ ਮਾਰਨਾ ਉਹਨੂੰ ਯਾਦ ਰਹਿੰਦਾ ਸੀ ਅਤੇ ਉਹੀ ਬੈਗੇਜ ਉਹ ਅੱਗੇ ਲੈ ਕੇ ਚੱਲ ਰਿਹਾ ਸੀ। ਫਿਰ ਉਸ ਤੋਂ ਬਾਅਦ ਉਹਦੇ ਕੁਝ ਇੱਦਾਂ ਦੇ ਰਿਲੇਸ਼ਨਸ਼ਿਪ ਸੀਗੇ ਜਿਹੜੇ ਕਿ ਟਾਈਮ 'ਤੇ ਟੁੱਟ ਗਏ, ਉਹ ਨਿਭਾ ਨਹੀਂ ਸਕਿਆ ਜਾਂ ਨਿਭੇ ਨਹੀਂ। ਫਿਰ ਉਹਦੇ ਕਈ ਫਰੈਂਡਸ ਜਾਂ ਹੋਰ ਕਈ ਲੋਕ ਉਹਦੀ ਜ਼ਿੰਦਗੀ ਵਿੱਚ ਇੱਦਾਂ ਦੇ ਆਏ ਜਿਨ੍ਹਾਂ ਨੇ ਵਕਤ ਵਕਤ 'ਤੇ ਉਹਨੂੰ ਕੋਈ ਧੋਖਾ ਦਿੱਤਾ ਜਾਂ ਫਿਰ ਉਹਦੇ ਨਾਲ ਕੁਝ ਬੁਰਾ ਕਰ ਗਏ। ਉਹ ਫਿਰ ਹਮੇਸ਼ਾ ਆਪਣੇ ਆਪ ਨੂੰ ਕੋਸਦਾ ਰਹਿੰਦਾ ਸੀ ਕਿ ਮੈਂ ਹੀ ਬੁਰਾ, ਮੇਰੇ ਨਾਲ ਬੁਰਾ ਹੁੰਦਾ ਹੈ, ਇੰਨੇ ਚੰਗੇ ਕੰਮ ਕਰਕੇ ਵੀ ਇਹ ਸਭ ਕੁਛ ਮੈਨੂੰ ਮਿਲ ਰਿਹਾ ਹੈ। ਇਹਦੇ ਵਿੱਚ ਕੀ ਸੀ ਨਾ, ਉਹ ਚੰਗੇ ਕੰਮ ਤਾਂ ਕਰ ਰਿਹਾ ਸੀ, ਪੋਜ਼ੀਟਿਵ ਕੰਮ ਕਰ ਰਿਹਾ ਸੀ, ਸਭ ਕੁਛ ਕਰ ਰਿਹਾ ਸੀ, ਆਪਣੇ ਆਪ ਨੂੰ ਪੋਜ਼ੀਟਿਵ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹਨੇ ਸਭ ਤੋਂ ਵੱਡੀ ਇੱਕ ਚੀਜ਼ ਮਿਸ ਕੀਤੀ ਹੋਈ ਸੀ, Forgiveness, that is ਮਾਫ ਕਰਨਾ। ਜਦੋਂ ਉਸਨੂੰ ਇਸ ਗੱਲ ਦਾ ਪਤਾ ਚੱਲਿਆ ਕਿ ਸਭ ਤੋਂ ਮੇਨ ਚੀਜ਼ ਤਾਂ ਉਹਦੀ ਜ਼ਿੰਦਗੀ 'ਚ ਰਹਿ ਹੀ ਗਈ, ਉਹਨੇ ਫਿਰ ਸਭ ਤੋਂ ਪਹਿਲਾਂ ਆਪਣੇ ਪੇਰੈਂਟਸ ਨੂੰ, ਜੋ ਕਿ ਉਹਨੂੰ ਲੱਗਦਾ ਸੀ ਕਿ ਮੇਰੇ ਪੇਰੈਂਟਸ ਨੇ ਮੇਰੇ ਨਾਲ ਇਹ ਕੀਤਾ ਜਾਂ ਉਹਨੂੰ ਗੱਲਾਂ ਬੁਰੀਆਂ ਲੱਗੀਆਂ, ਉਹਨੇ ਆਪਣੇ ਪੇਰੈਂਟਸ ਨੂੰ ਦਿਲੋਂ ਮਾਫ ਕਰਤਾ। ਫਿਰ ਉਸਨੇ ਆਪਣੇ ਸਾਰੇ ਉਹਨਾਂ ਰਿਸ਼ਤਿਆਂ ਨੂੰ ਮਾਫ ਕੀਤਾ ਜਿਹੜੇ ਕਿ ਟੁੱਟ ਗਏ ਸੀ, ਨਿਭ ਨਹੀਂ ਸਕੇ ਸੀ, ਉਹਨਾਂ ਲੋਕਾਂ ਨੂੰ ਮਾਫ ਕੀਤਾ। ਫਿਰ ਉਸਨੇ ਸਾਰੇ ਉਹਨਾਂ ਲੋਕਾਂ ਨੂੰ ਮਾਫ ਕੀਤਾ ਜਿਹੜੇ ਦੀ ਜ਼ਿੰਦਗੀ ਦੇ ਵਿੱਚ ਉਹਨੂੰ ਟਾਈਮ ਟੂ ਟਾਈਮ ਕੋਈ ਧੋਖਾ ਦੇ ਗਏ ਜਾਂ ਉਹਨਾਂ ਕੁਛ ਬੁਰਾ ਕਰ ਗਏ, ਸਭ ਨੂੰ ਉਹਨੇ ਮਾਫ ਕਰਤਾ। ਔਰ ਅਖੀਰ ਵਿੱਚ ਸਭ ਤੋਂ ਵੱਡੀ ਗੱਲ, ਉਹਨੇ ਆਪਣੇ ਆਪ ਨੂੰ ਮਾਫ ਕੀਤਾ। ਉਹਨੇ ਆਪਣੇ ਆਪ ਨੂੰ ਕਿਹਾ ਕਿ ਮੈਂ ਤੈਨੂੰ ਮਾਫ ਕਰਦਾ, ਜੋ ਵੀ ਤੂੰ ਆਪਣੇ ਬਾਰੇ ਬੁਰੀਆਂ ਚੀਜ਼ਾਂ ਸੋਚੀਆਂ, ਆਪਣੇ ਆਪ ਨੂੰ ਹਮੇਸ਼ਾ ਕੋਸਿਆ, ਹਮੇਸ਼ਾ ਆਪਣੇ ਆਪ ਨੂੰ ਲੋ ਫੀਲ ਕੀਤਾ। ਉਹਨੇ ਸਭ ਤੋਂ ਵੱਡੀ ਮਾਫੀ ਮੰਗੀ ਆਪਣੇ ਆਪ ਤੋਂ ਔਰ ਆਪਣੇ ਆਪ ਨੂੰ ਉਹਨੇ ਮਾਫ ਵੀ ਕੀਤਾ। ਉਸ ਤੋਂ ਬਾਅਦ ਉਸ ਦਾ ਜਿਹੜਾ ਬੈਗੇਜ ਉਹ ਲੈ ਕੇ ਚੱਲ ਰਿਹਾ ਸੀ ਨਾ, ਹੈਵੀਨੈਸ, ਭਾਰਾਪਨ, ਉਹਦਾ ਉਹ ਸਾਰਾ ਬੈਗੇਜ ਲਹਿ ਗਿਆ। ਹੁਣ ਉਸ ਦੀ ਜ਼ਿੰਦਗੀ ਇੱਦਾਂ ਬਣ ਗਈ ਸੀ ਜਿੱਦਾਂ ਉਹਦੀ ਲਾਈਫ, ਉਹ ਪੋਜ਼ੀਟਿਵ ਪਹਿਲਾਂ ਰਹਿਣ ਦੀ ਕੋਸ਼ਿਸ਼ ਕਰਦਾ ਸੀ, ਪਰ ਹੁਣ ਉਹ ਹਕੀਕਤ ਦੇ ਵਿੱਚ ਪੋਜ਼ੀਟਿਵ ਰਹਿਣ ਲੱਗਾ, ਕਿਉਂਕਿ ਆਪਣੇ ਉਹਨੇ ਦਿਲ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਸਾਰੀ ਨੈਗੇਟਿਵਿਟੀ ਨੂੰ ਖਿੱਚ ਕੇ ਬਾਹਰ ਕਰਤਾ। ਕਿਹਦੇ ਨਾਲ? ਇੱਕ ਮਾਫੀ ਨਾਲ, ਫੋਰਗਿਵ ਕਰਕੇ ਸਾਰਿਆਂ ਨੂੰ। ਔਰ ਉਹ ਹਮੇਸ਼ਾ ਹੁਣ ਪੋਜ਼ੀਟਿਵਲੀ ਰਹਿੰਦਾ, ਪੋਜ਼ੀਟਿਵਲੀ ਸੋਚਦਾ, ਹਰ ਕੰਮ ਉਹ ਪੋਜ਼ੀਟਿਵ ਤਰੀਕੇ ਨਾਲ ਕਰਦਾ। ਸੋ ਤੁਸੀਂ ਵੀ ਅੱਜ ਇਹ ਦੇਖਣਾ, ਤੁਸੀਂ ਕਿਹਨੂੰ ਕਿਹਨੂੰ ਮਾਫ ਕਰਨਾ ਹੈ, ਤੇ ਸਭ ਤੋਂ ਮੇਨ ਗੱਲ, ਆਪਣੇ ਆਪ ਨੂੰ ਮਾਫ ਕਰਨਾ ਹੈ। God bless you.